ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਸੋ ਗੁਰੂ ਸਾਹਿਬ ਸਾਰੇ ਸੰਸਾਰ ਦੇ ਉੱਤੇ ਖੁਸ਼ੀਆਂ ਖੇੜੇ ਬਖਸ਼ਣ ਤੇ ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ, ਸ਼ਾਂਤੀ ਬਖਸ਼ਣ, ਇੰਨੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸਲ ਦੇ ਵਿੱਚ ਗੁਰੂ ਸਾਹਿਬ ਦਾ ਉਪਦੇਸ਼ ਜੋ ਹੈ ਨਾ, ਸਮੁੱਚੀ ਦੁਨੀਆ ਵਾਸਤੇ ਆ ਔਰ ਇਹ ਕਿਸੇ ਇੱਕ ਵਾਸਤੇ ਨਹੀਂ ਹੈਗਾ ਜੀ। ਗੁਰੂ ਨਾਨਕ ਸਾਹਿਬ ਦਾ ਜਨਮ ਹੀ ਸਮੁੱਚੀ ਦੁਨੀਆ ਵਾਸਤੇ ਆਇਆ ਜੀ। ਉਹਨਾਂ ਦਾ ਤਾਂ ਉਪਦੇਸ਼ ਆ ਵੀ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਇਸ ਸਿਧਾਂਤ ਦੇ ਉੱਪਰ ਸਾਰੀ ਸੰਸਾਰ ਜੇਕਰ ਚੱਲੇਗਾ ਤੇ ਸੁੱਖ ਹੋ ਜਾਏਗਾ, ਹਰ ਪਾਸੇ ਸ਼ਾਂਤੀ ਰਹੇਗੀ। ਇੰਨੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣਾ ਕੋਈ?
ਗੁਰੂ ਸਾਹਿਬ ਦਾ ਉਪਦੇਸ਼ ਹੈ ਜੀ, ਪਵਨ ਗੁਰੂ ਪਾਣੀ ਪਿਤਾ, ਔਰ ਇਸ ਸਿਧਾਂਤ ਦੇ ਉੱਪਰ ਸਾਡੀ ਸ੍ਰਿਸ਼ਟੀ ਟਿਕੀ ਹੋਈ ਹੈ ਜੀ। ਔਰ ਪਾਣੀ ਨੂੰ ਬਚਾਉਣਾ ਹੈ, ਹਵਾ ਨੂੰ ਬਚਾਉਣਾ ਹੈ ਤੇ ਧਰਤੀ ਨੂੰ ਬਚਾਉਣਾ ਹੈ। ਜੇਕਰ ਇਹਨਾਂ ਚੀਜ਼ਾਂ ਨੂੰ ਅਸੀਂ ਬਚਾ ਲਿਆ ਤੇ ਸੰਸਾਰ ਦੇ ਵਿੱਚ ਇੱਥੇ ਹੀ ਸੁੱਖ ਆ ਜੀ, ਇਹੀ ਕਹਿ ਲਓ ਸਤਯੁਗ ਬਣ ਜਾਣਾ। ਸੋ ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।